ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Justice Punjab Tv। ਮੇਰੇ ਨਾਲ ਨੇ ਬਾਪੂ ਬਲਕੌਰ ਸਿੰਘ ਜੀ ਗਿੱਲ ਸਾਹਿਬ। ਗਿੱਲ ਸਾਹਿਬ, ਅਸੀਂ ਗੱਲ ਕਰਾਂਗੇ ਅੱਜ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ।
ਜੀ
ਸਰਕਾਰ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ।
ਹਾਂ।
ਉਹ 'ਚ ਕਹਿੰਦੇ ਵੀ ਅਸੀਂ ਜ਼ਮੀਨਾਂ ਅਕਵਾਇਰ ਕਰਨੀ ਹੈ ਤੇ ਜ਼ਮੀਨਾਂ ਅਕਵਾਇਰ ਕਰਕੇ ਤੁਹਾਨੂੰ ਅਸੀਂ ਲੱਖ ਰੁਪਇਆ ਸਾਲ ਦਾ ਦੇਵਾਂਗੇ, ਨਾਲ ਹਜ਼ਾਰ ਗਜ ਦਾ ਪਲਾਟ ਦੇਵਾਂਗੇ, ਨਾਲ ਇੱਕ ਸੌ ਅੱਸੀ ਗਜ ਦਾ ਪਲਾਟ ਦੇਵਾਂਗੇ।
ਹੂੰ ਹੂੰ ਦੇਵਾਂਗੇ।
ਪਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਜਿਹੜੀ ਉੱਥੇ ਗਰੀਬ ਜਨਤਾ ਬੈਠੀ ਉਸ ਪਿੰਡ ਦੇ ਵਿੱਚ ਜਿਹਦੀ ਲੈਂਡ ਪੂਲਿੰਗ ਕਰਨ ਲੱਗੇ, ਉਹਨਾਂ ਨੂੰ ਕੀ ਦੇਣਗੇ?
ਸਵਾਹ ਸੱਤ ਚੁੱਲ੍ਹਿਆਂ ਦੀ।
ਸੋ ਇਹਦੇ ਬਾਰੇ ਥੋੜਾ ਚਾਨਣਾ ਪਾਓ।
ਦੇਖੋ, ਇੱਕ ਹੈ ਕਿਸਾਨ, ਇੱਕ ਹੈ ਕਿਸਾਨ ਦਾ ਮਜ਼ਦੂਰ, ਜਿਹੜੇ ਖਾਸ ਤੌਰ ਤੇ ਪਛੜੀਆਂ ਸ਼੍ਰੇਣੀਆਂ ਚ ਹੋਣਗੇ, ਕਿਰਤ ਕਰਨ ਵਾਲੇ ਬੰਦੇ, ਉਹ ਬੇਜ਼ਮੀਨੇ ਨੇ, ਠੀਕ ਹੈ।
ਜੀ। ਹਾਂਜੀ
ਉਹ ਜਦ ਤੱਕ ਖੇਤੀ ਹੋ ਰਹੀ ਹੈ, ਉਹ ਪਿੰਡ ਦੇ ਵਿੱਚ ਬੈਠੇ ਨੇ ਤੇ ਉਹ ਖੇਤੀ ਦਾ ਕੰਮ ਉਹਨਾਂ ਦੇ ਘਰਾਂ 'ਚ ਕਰਦੇ ਨੇ, ਬਤੌਰ ਸਾਂਝੀ ਦੇ, ਸੀਰੀ ਦੇ, ਦਿਹਾੜ ਦੇ, ਠੀਕ ਹੈ ਨਾ। ਔਰ ਕਮਾਲ ਦੀ ਗੱਲ ਹੈ ਵੀ ਉਹ ਇੱਕ ਦੂਜੇ ਦੇ ਐਡੇ ਸਹਿਯੋਗੀ ਹੈ, ਦੁੱਖ ਸੁੱਖ ਦੇ ਵੀ ਸਹਿਯੋਗੀ ਨੇ। ਜਦੋਂ ਕਿਸਾਨ ਤਾਂ ਰਿਹਾ ਨਾ, ਉਹ ਕਿੱਥੇ ਜਾਣਗੇ? ਕਿਸਾਨ ਨਾਲ ਜੁੜੇ ਆ ਨਾ ਉਹ, ਉਹ ਕਾਰਖਾਨੇਦਾਰਾਂ ਨਾਲ ਜੁੜੇ ਨਹੀਂ। ਕਾਰਖਾਨੇਦਾਰ ਤਾਂ ਉਹਨੂੰ ਉਹਦਾ ਮੈਂ ਤੈਨੂੰ ਕਾਰਖਾਨੇ 'ਚ ਵੜਨ ਨਹੀਂ ਦਿੰਦਾ, ਉਹਦਾ ਮੈਨੂੰ ਬਹੁਤ ਸਸਤਾ ਲੇਬਰ ਮਿਲਦੀ ਹੈ ਯੂਪੀ ਬਿਹਾਰ ਦੀ। ਪੰਜਾਬ ਦੇ ਵਿੱਚ ਜਿਹੜਾ ਕਾਰਖਾਨੇਦਾਰ ਹੈ ਨਾ, ਉਹ ਕਹਿੰਦਾ ਮੈਨੂੰ ਬੜੀ ਸਸਤੀ ਲੇਬਰ ਮਿਲਦੀ ਹੈ ਯੂਪੀ ਬਿਹਾਰ ਦੀ, ਨਾ ਕੁਛ ਮੰਗੇ, ਨਾ ਹੜਤਾਲ ਕਰੇ, ਨਾ ਕੁਛ ਕਹਿਣ, ਭਾਵੇਂ ਚਾਰ ਗਾਲਾਂ ਕੱਢ ਲਓ, ਭਾਵੇਂ ਉੱਚਾ ਬੋਲੋ, ਭਾਵੇਂ ਨਾ ਬੋਲੋ, ਦੋ ਦਿਨ ਜੇ ਦਿਹਾੜ ਨਹੀਂ ਦਿੱਤੀ ਤਾਂ ਵੀ ਕੋਈ ਡਰ ਨਹੀਂ।
ਜੀ, ਜੀ।
ਜਿਹੜਾ ਪੰਜਾਬ ਦਾ ਕਿਰਤ ਤੇ ਮਜ਼ਦੂਰ ਕਰਨ ਵਾਲਾ ਬੰਦਾ ਥੋੜ੍ਹਾ ਜਿਹਾ ਚੇਤਨ ਹੈ, ਉਹ ਜਦੋਂ ਕੋਈ ਕਿਸੇ ਪ੍ਰਕਾਰ ਦੀ ਵੀ ਸ਼ੋਸ਼ਣ ਹੁੰਦਾ ਹੈ, ਉਹਦੇ ਬਰਖਲਾਫ ਖੜਾ ਹੋ ਜਾਂਦਾ ਹੈ। ਤੇ ਰਾਜ ਕਰਦਾ ਸ਼੍ਰੇਣੀਆਂ, ਵੱਡਾ ਅਧਿਕਾਰੀ, ਵੱਡਾ ਵਪਾਰੀ, ਵੱਡਾ ਪੁਜਾਰੀ ਤੇ ਵੱਡਾ ਦਰਬਾਰੀ ਨਹੀਂ ਚਾਹੁੰਦਾ ਕਿ ਸਾਨੂੰ ਚੇਤਨ ਬੰਦਾ ਅੱਗੋਂ ਮਿਲੇ ਕੋਈ।
ਮਿਲੇ ਕੋਈ।
ਉਹ ਆਂਹਦੇ ਜੀ ਹਜ਼ੂਰੀ ਮਿਲਣ, ਜਿਹਨੂੰ ਲੁੱਟੀਏ ਉਹ ਸਾਨੂੰ ਅੰਨਦਾਤਾ ਕਵੇ, ਜਿਹਨੂੰ ਲੁੱਟੀਏ ਉਹੀ ਸਾਨੂੰ ਅੰਨਦਾਤਾ ਕਵੇ, ਜਿਹੜੀਆਂ ਨੂੰ ਅਸੀਂ ਰਾਤ ਦੀਆਂ ਬੇਹੀਆਂ ਰੋਟੀਆਂ ਜਦੋਂ ਸਵੇਰੇ ਕਰਕੇ ਦੇ ਦਈਏ ਤੇ ਉਹ ਆਖੇ ਜੀ ਤੂੰ ਮੇਰਾ ਅੰਨਦਾਤਾ ਹੈ। ਇਹੀ ਹਾਲ ਹੈ ਲੈਂਡ ਪੂਲਿੰਗ ਪਰ ਨਾਂ ਵੇਖ ਧਰਿਆ ਅੰਗਰੇਜ਼ੀ land pooling, pooling for what ਇਹ ਹੈ ਕਹਾਣੀ।
ਜੀ।
ਠੀਕ ਹੈ ਨਾ?
ਹੂੰ।
ਕਿਹੜੇ ਮਕਸਦ ਲਈ ਤੁਸੀਂ ਇਹ ਜ਼ਮੀਨ ਨੂੰ ਇੱਕ ਥਾਂ ਇਕੱਠਾ ਕਰ ਰਹੇ ਹੋ? ਪਹਿਲਾਂ ਮਕਸਦ ਦੱਸੋ। ਫਿਰ ਕਹਣਗੇ ਜੀ ਅਸੀਂ ਇਹਦਾ ਨਾਂ ਮਕਾਨ ਮਕਾਨ ਤੁਹਾਡੇ ਕੋਲੇ ਇੰਨੇ ਪਏ ਐ,
ਉਹ ਕਹਿੰਦੇ ਅਸੀਂ ਮਕਾਨ ਬਣਾਉਣੇ ਇੱਥੇ, ਲੋਕਾਂ ਨੂੰ ਦੇਣੇ ਆ। ਹਾਂ
ਫਲੈਟਾਂ ਦੇ ਰੂਪ ਚ ਵੀ, ਖਾਲੀ ਵੀ ਤੇ ਪਲਾਟ ਵੀ, ਉਹ ਵਸਾ ਲਓ ਪਹਿਲਾਂ, ਦਿੱਤੇ ਨਹੀਂ ਜਾ ਸਕਦੇ?
ਇੱਥੇ ਆ ਤੁਹਾਡੀ ਗੱਲ ਵਿੱਚ ਹੈ।
ਦਸ ਦਸ ਕਿਲੋ ਕਿਲੋਮੀਟਰ ਤੱਕ ਲੁਧਿਆਣੇ ਦੇ ਚਾਰੇ ਪਾਸੇ ਮਕਾਨ, ਇਕੱਠੀਆਂ ਪਈਆਂ।
ਹਾਂ, ਕਲੋਨੀਆਂ ਕਲੋਨੀਆਂ ਇਕੱਠੀਆਂ ਪਈਆਂ, ਉਹ ਕਲੋਨੀਆਂ ਉਹ ਕਲੋਨੀਆਂ ਖਾਲੀ ਪਈਆਂ।
ਉਹ ਖਾਲੀ ਪਈਆਂ।
ਹਾਂ।
ਇਹ ਕਿੱਥੇ ਦੇਣਗੇ? ਜਿਹੜਾ ਪਿੰਡ ਇਹਨਾਂ ਨੇ ਉਜਾੜਤਾ, ਉਹ ਕਿੱਥੇ ਜਾਊ? ਜੇ ਇਸ ਪਿੰਡ ਚੋਂ ਦਸ ਹਜ਼ਾਰ ਏਕੜ ਜ਼ਮੀਨ ਤੁਰ ਜੇ ਜਾਂ ਗਿਆਰਾਂ ਸੌ ਏਕੜ ਜ਼ਮੀਨ ਤੁਰ ਜੇ, ਉਹ ਪਿੰਡ ਦੀ ਹੋਂਦ ਕੀ ਰਹਿ ਜਾਂਦੀ ਹੈ ਜੀ?
ਜਾਂ ਇਹਨਾਂ ਸਿਆਸਤਦਾਨਾਂ ਨੂੰ ਤੇ ਇਹਨਾਂ ਨੂੰ ਜਿਹੜੇ ਰਾਏ ਦੇਣ ਵਾਲੇ ਬੰਦੇ ਨੇ ਕਿ ਇਹਨੂੰ ਸਲਾਹ ਦੇਣ ਵਾਲੇ ਵੀ ਹੈ ਨਾ, ਉਹਨਾਂ ਨੂੰ ਕਹੋ ਵੀ ਅਸੀਂ ਤੁਹਾਨੂੰ ਇੱਕ ਵਾਰੀ ਉਜਾੜ ਦਿੰਨੇ ਆ ਤੇ ਵੇਖ ਲਾਂਗੇ ਤੁਸੀਂ ਕਿਵੇਂ ਰਾਜਸਥਾਨ 'ਚ ਜਾ ਕੇ ਵੱਸਦੇ ਹੋ।
ਹੂੰ ਮਤਲਬ ਇਹਨਾਂ ਦਾ ਮਸਲਾ ਇੱਥੋਂ ਚੱਕ ਕੇ ਰਾਜਸਥਾਨ 'ਚ ਕੱਢਣ ਦਾ।
ਬਿਲਕੁਲ, ਅੱਜ ਤੱਕ ਜਿਹੜਾ ਗਿਆ ਰਾਜਸਥਾਨ 'ਚ ਗਿਆ, ਹੋਰ ਤਾਂ ਜ਼ਮੀਨ ਮਿਲਦੀ ਕੋਈ ਨਹੀਂ।
ਹੂੰ ਹੂੰ
ਜੰਮੂ ਕਸ਼ਮੀਰ 'ਚ ਉਹਨੇ ਲੈਣ ਕੀ ਜਾਣਾ, ਯੂਪੀ 'ਚ ਕੀ ਲੈਣ ਜਾਣਾ, ਰਾਜਸਥਾਨ ਰਹੇਗੀ।
ਹੂੰ ਪਰ ਮਸਲਾ ਤਾਂ ਗਿੱਲ ਸਾਹਿਬ ਇੱਥੇ ਖੜ ਗਿਆ ਕਿ ਉਹ ਜ਼ਮੀਨ ਖਰੀਦੂਗਾ ਨਾਲ ਜਾ ਕੇ, ਦੇਣਾ ਤਾਂ ਉਹਨੂੰ ਇੱਕ ਲੱਖ ਰੁਪਏ ਸਾਲ ਦਾ, ਉਹ ਜ਼ਮੀਨ ਖਰੀਦੂਗਾ ਨਾਲ ਜਾ ਕੇ।
ਸਾਲ ਕਾਹਦਾ ਨਾ ਟੱਟੂ ਦਾ।
ਹਾਂ, ਕਾਹਦੇ ਨਾਲ ਖਰੀਦੂ?
ਜ਼ਮੀਨ ਇਹ ਵੇਚਣ ਜੋਗਾ ਨਹੀਂ, ਜ਼ਮੀਨ ਤੇ ਇਹਨਾਂ ਨੇ ਕਬਜ਼ਾ ਕਰ ਰੱਖਿਆ, ਲੱਖ ਰੁਪਈਆ ਸਾਲ ਦਾ ਦੇਣਾ, ਇਹ ਖਰੀਦੂ ਕੀ?
ਹੂੰ ਵੀ ਮਸਲਾ ਤਾਂ ਉੱਥੇ ਆ ਕਰਦਾ ਨਾ ਵੀ ਉਹ ਬੰਦਾ, ਹਾਂ, ਉਹ ਬੰਦਾ ਸਟੈਂਡ ਕਿੱਥੇ ਕਰਦਾ?
ਖਰੀਦ ਵੀ ਨਹੀਂ ਸਕਣਾ। ਉਹ ਖੇਤੀ ਖਤਮ ਕਰਤੀ, ਜ਼ਮੀਨ ਖਰੀਦ ਨਹੀਂ ਸਕਣਾ।
ਹੂੰ
ਦੇਖਿਆ, ਲੱਖ ਰੁਪਈਆ ਦਿਓ, ਖੇਤੀ ਖਤਮ, ਜ਼ਮੀਨ ਖਰੀਦ ਨਹੀਂ ਸਕਣਾ, ਤੇ ਕਿੱਥੇ ਜਾਊਗਾ ਉਹ? ਜਿਹੜਾ ਵਿਚਾਰਾ ਗਰੀਬ ਸੀ ਉੱਥੇ ਬੈਠਾ ਉਹਦਾ
ਉਹ ਉਹਦਾ ਕੀ ਬਣੂ?
ਉਹਦਾ ਕੀ ਬਣੂ? ਕਹਾਣੀ ਸਭ ਤੋਂ ਵੱਡੀ ਖਤਰਨਾਕ ਇਹ ਹੈ, ਇਹ ਹੈ।
ਇਹ ਹੈ
ਨਿੱਕਾ ਕਿਸਾਨ ਦੋ ਢਾਈ ਏਕੜ ਵਾਲਾ ਉਹਦਾ ਕੀ ਬਣੂ? ਦੇਖੋ, ਜੇ ਤੁਸੀਂ ਪੰਜ ਸੌ ਏਕੜ ਵਾਲਾ ਕਿਸਾਨ ਵੀ ਜੇ ਤੁਸੀਂ ਨਾ ਉਜਾੜ ਦਿਓ, ਉਹਨੂੰ ਬਸਣਾ ਬਹੁਤ ਔਖਾ ਹੁੰਦਾ ਹੈ। ਆਪਾਂ ਨੂੰ ਉਹਦੇ ਉਜਾੜੇ ਦਾ ਨਹੀਂ ਪਤਾ, ਨਾ ਸਿਆਸਤਦਾਨਾਂ ਨੂੰ, ਨਾ ਪੋਲੀਟੀਸ਼ੀਅਨਾਂ ਨੂੰ, ਨਾ ਇਹਨਾਂ ਦੇ ਅਖੌਤੀ ਇਹਨਾਂ ਦੇ ਸਲਾਹਕਾਰਾਂ ਨੂੰ।
ਹੂੰ
ਕਿਉਂ ਆਪ ਕਲੱਬਾਂ ਪੱਬਾਂ 'ਚ ਬਹਿੰਦੇ ਆ, ਮੌਜਾਂ ਕਰਦੇ ਆ ਲੋਕੀ ਧੁੱਪ 'ਚ, ਤੇ ਇਹ ਏਸੀਆਂ 'ਚ ਬਹਿੰਦੇ ਆ।
ਸਲਾਹਕਾਰਾਂ ਨੂੰ
ਉੱਥੇ ਬਹਿ ਕੇ ਨਾਲੇ ਟੀਚਰਾਂ ਕਰਦੇ, ਨਾਲੇ ਨੀਤੀਆਂ ਘੜਦੇ ਆ, ਨਾਲੇ ਨੀਤ ਦਾ ਪਤਾ ਲੱਗਦਾ ਵੀ ਕਰਦੇ ਕੀ ਨੇ। ਇਸ ਕਰਕੇ ਚਿੰਤਾ ਕਿਹੜਾ ਹੈ ਕਿ ਜਿਹਦੇ ਕੋਲੇ ਕੁਛ ਨਹੀਂ ਉਹ ਕਿੱਥੇ ਜਾਵੇ। ਜਦੋਂ ਇੱਕ ਪਿੰਡ ਉਜੜ ਗਿਆ, ਇੱਕ ਉੱਥੇ ਜਿਹੜਾ ਗਰੀਬ ਬਸਦਾ ਸੀ ਉਹ ਕਰੂ ਕੀ?
ਮਸਲਾ ਮਸਲਾ ਇਹੀ ਹੈ। ਹਾਂ
ਕੀ ਗੱਲ ਫਿਰ ਇਹਨਾਂ ਅਮੀਰਾਂ ਦੇ ਘਰਾਂ 'ਚ ਪੋਚੇ ਲਾਊ? ਇਹੀ ਹੋਇਆ ਨਾ, ਪੋਚੇ ਲਾਵੇ ਇਹਨਾਂ ਦੇ ਘਰਾਂ 'ਚ। ਕਿਰਤ ਕਰਨ ਵਾਲਾ ਬੰਦਾ, ਖੇਤੀ ਕਰਨ ਵਾਲਾ ਬੰਦਾ ਪੋਚੇ ਨਹੀਂ ਲਾ ਸਕਦਾ। ਜੇ ਲਾਉਣ ਵਾਲੀ ਗੱਲ ਹੈ ਤੇ ਸਿਆਸਤਦਾਨ ਕੋਈ ਐਂ ਕਰੇ, ਮੈਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਦਿੰਨਾ, ਸਿਆਸਤਦਾਨ ਮੇਰੇ ਘਰ ਇੱਕ ਮਹੀਨਾ ਪੋਚੇ ਲਾ ਦੇ,
ਹੂੰ
ਮੈਂ ਦੱਸ ਦੂੰ ਲਾ ਪੋਚਾ ਹੋਈ
ਨਹੀਂ ਲਾ ਸਕਦਾ, ਲਾ ਨਹੀਂ ਸਕਦਾ, ਲਾ ਨਹੀਂ ਸਕਦਾ, ਲਾ ਨਹੀਂ ਸਕਦਾ।
ਲਾ ਹੀ ਨਹੀਂ ਸਕਦਾ। ਹਾਂਜੀ, ਨਾਲੇ ਸਾਰਾ ਨਹੀਂ ਲਾਉਣਾ, ਸਿਰਫ ਸਵੇਰੇ ਸਵੇਰੇ ਦੋ ਘੰਟੇ
ਹਾਂ, ਘੰਟਾ ਉਹਦੀ ਉਹਦੀ ਮਰਜ਼ੀ ਹੈ, ਘੰਟੇ ਚ ਨਿਬੇੜਦੇ, ਦੋ ਘੰਟੇ ਚ ਨਿਬੇੜਦੇ ਆ।
ਨਿਬੇੜ ਦੇ। ਹਾਂ, ਵੱਧ ਤੋਂ ਵੱਧ ਦੋ ਘੰਟੇ ਉਹ ਨਿਬੇੜ ਦੇ, ਲਾ ਕੇ ਦਿਖਾ ਦੇ।
ਹਾਂ, ਉਹਦੀ ਮਰਜ਼ੀ ਹੈ। ਹਾਂ,
ਲੋਕਾਂ ਨੂੰ ਉਜਾੜਨਾ ਸੌਖਾ ਹੈ, ਉਜਾੜਨ ਤੋਂ ਬਾਅਦ ਫਿਰ ਇਹ ਹਿੱਕ ਠੋਕ ਕੇ ਕਹਿੰਦੇ ਆ ਸਾਡੀਆਂ ਨੀਤੀਆਂ ਨੂੰ ਸਮਝਣ ਦੀ ਲੋੜ ਹੈ। ਫਿਰ ਕਹਿਣਗੇ ਜਿਹੜਾ ਕੁਛ ਅਸੀਂ ਕੀਤਾ ਇਹ ਤੋਂ ਪਹਿਲਾਂ ਅਕਾਲੀਆਂ ਨੇ ਵੀ ਕੀਤਾ ਸੀ, ਉਦੋਂ ਪਹਿਲਾਂ ਕਾਂਗਰਸੀਆਂ ਨੇ ਵੀ ਕੀਤਾ ਸੀ। ਜੇ ਉਹਨਾਂ ਨੇ ਗਲਤ ਕੀਤਾ ਸੀ ਤੇ ਤੁਸੀਂ ਖੁਦ ਉਹਨੂੰ ਗਲਤ ਕਹਿੰਦੇ ਰਹੇ ਹੋ, ਇਹ ਵੀ ਨਾਲ ਹੈ।
ਕਹਿ ਰਹੇ ਆ। ਹਾਂ,
ਇਹਨਾਂ ਦੀਆਂ ਪੁਰਾਣੀਆਂ ਵੀਡੀਓ ਮਿਲਦੀਆਂ
ਨਹੀਂ ਨਹੀਂ, ਹੁਣੇ ਰੋੜੇ ਨੇ ਕਿਹਾ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਅਕਾਲੀ ਸਰਕਾਰ ਸੀ ਜਦੋਂ, ਉਦੋਂ ਇਹ ਪਾਲਿਸੀ ਬਣਾ ਕੇ ਗਏ ਸੀ ਜੇ ਉਹ, ਹਾਂ, ਤੁਸੀਂ ਲਾਗੂ, ਤੁਸੀਂ ਤੋੜੋ।
ਜੀ, ਬਣਾ ਕੇ ਗਏ, ਬਣਾ ਕੇ ਗਏ, ਤੁਸੀਂ ਲਾਗੂ ਕਿਉਂ ਕੀਤੀ, ਉਹਨੂੰ ਤੋੜ ਦਿਓ।
ਹਾਂ ਹਾਂ,
ਉਦੋਂ ਤੁਸੀਂ ਵਿਰੋਧ ਕੀਤਾ ਸੀ, ਉਦੋਂ ਵਿਰੋਧ ਕੀਤਾ ਸੀ ਪਾਲਿਸੀ ਨਾ ਬਣਾਓ, ਹੁਣ ਇਹਨੂੰ ਤੋੜੋ, ਪਾਲਿਸੀ ਨੂੰ ਖਤਮ ਕਰੋ।
ਤੁਸੀਂ ਲਾਗੂ ਕਰ ਰਹੇ ਹੋ।
ਹਾਂਜੀ, ਇਹ ਕਹਿੰਦੇ ਬਣਾਈ ਉਹਨਾਂ ਨੇ ਆ। ਅੱਛਾ, ਇਹ ਹੈ, ਹਥਿਆਰ ਤਾਂ ਬਣਾਇਆ ਉਹਨਾਂ ਨੇ, ਅਸੀਂ ਤਾਂ ਸਿਰਫ ਹਥਿਆਰ ਮਾਰਦੇ ਆ। ਵਾਹ ਵੀ ਮਾਂ ਦੇ ਪੁੱਤੋ।
ਪਰ ਗਿੱਲ ਸਾਹਿਬ, ਚਿੰਤਾ ਤੁਹਾਨੂੰ ਇਸ ਗੱਲ ਦੀ ਹੋ ਰਹੀ ਹੈ ਨਾ ਵੀ ਲੈਂਡ ਪੂਲਿੰਗ ਪਾਲਿਸੀ ਚੱਲ ਪਈ, ਲਾਗੂ ਕਰਤੀ, ਸਾਰਾ ਕੁਝ ਹੋ ਗਿਆ, ਜਿਹੜਾ ਪਿੰਡ ਦਾ ਗਰੀਬ ਬੰਦਾ ਹੈ ਉਹ ਉਹ ਕਿੱਥੇ ਜਾਊਗਾ ਜਾਂ ਡੰਗਰ ਵੱਛਾ ਜਿਹੜਾ ਹੈ ਉਹ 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 ਕਿੱਥੇ ਜਾਊਗਾ?
ਹਾਂ ਉਹ ਵਿਚਾਰਾ ਵੇਖੋ, ਡੰਗਰ ਵੱਛਾ ਖਤਮ, ਗਰੀਬ ਪੱਕਾ ਉੱਜੜ ਗਿਆ, ਉਹਨਾਂ ਨਾਲ ਕਿਸੇ ਦੀ ਕੋਈ ਹਮਦਰਦੀ ਨਹੀਂ।
ਹੂੰ ਹੂੰ
ਉਹ ਵਿਚਾਰਾ ਆਤਮ ਹੱਤਿਆ ਕਰੇ ਭਾਵੇਂ ਭੁੱਖ ਨਾਲ ਮਰੇ, ਇਹਨਾਂ ਦੀ ਕੋਈ ਹਮਦਰਦੀ ਨਹੀਂ। ਉਹਨਾਂ ਪ੍ਰਤੀ ਇੱਕ ਦਿਨ ਆਪਦੀ ਭਾਸ਼ਾ ਦੇ ਵਿੱਚ, ਆਪਣੇ ਬੋਲਣ ਦੇ ਵਿੱਚ, ਆਪਣੇ ਲੈਕਚਰ ਦੇ ਗੱਲ ਕਹਿ ਦੇਣ ਵੀ ਉਹ ਕਿੱਥੇ ਜਾਵੇਗਾ, ਦੱਸ ਦੇਣ।
ਜਾ ਸਵਾਲ ਖੜਾ ਹੁੰਦਾ ਹੈ, ਸਵਾਲ ਖੜਾ ਹੁੰਦਾ।
ਹਾਂ।
ਇੱਕ ਸਵਾਲ ਹੋਰ ਹੈ ਹੁਣ।
ਹਾਂਜੀ।
ਪੈਂਹਠ ਸੌ ਕੇ ਪੈਂਹਠ ਹਜ਼ਾਰ ਏਕੜ ਕਿੰਨੀ ਖਰੀਦ ਇਹ Acquire ਕਰਨੀ ਉਹਦੇ ਚ ਕਹਿੰਦੇ ਇੱਕ ਲੱਖ ਰੁਪਈਆ ਅਸੀਂ ਪਰ ਏਕੜ ਦੇਣਾ ਹੈ।
ਜ਼ਮੀਨ ਨੇ ਐਕਵਾਇਰ ਕਰਨੀ ਸਾਰੇ ਪੰਜਾਬ ਦੇ। ਹਾਂ ਦੇਣਾ।
ਉਹ ਮੇਰਾ ਖਿਆਲ ਪੈਂਹਠ ਸੌ ਕਰੋੜ ਬਣ ਜੂ ਜੇ ਜੇ- ਜੇ ਪੈਂਹਠ ਸੌ ਕਰੋੜ ਹੋਏਗਾ।
ਆ
ਤੇ ਪਰ ਸਰਕਾਰ ਕੋਲ ਉਹਦਾ ਪੈਸਾ ਹੁਣ ਵੀ ਹੈ ਨਹੀਂ, ਤੇ ਉਹ ਉਹ ਪੈਸਾ ਕਿੱਥੋਂ ਆਏਗਾ ਦੇਣ ਲਈ?
ਆ ਵੀ ਵੇਖੋ, ਪੈਸਾ ਹੈ ਹੀ ਨਹੀਂ,
ਹੂੰ
ਕਰਜ਼ਾ ਚੜਿਆ ਪਿਆ, ਚਾਰ ਲੱਖ ਕਰੋੜ ਤੋਂ ਕਰਜ਼ਾ ਟੱਪ ਗਿਆ।
ਟੱਪ ਗਿਆ।
ਠੀਕ ਹੈ ਨਾ? ਇਹ ਇਹ ਪੈਸਾ ਲਿਆਉਣਗੇ ਕਿੱਥੋਂ? ਕਿਹੜੀ ਚੀਜ਼ ਗਹਿਣੇ ਧਰਨਗੇ? ਪਤਾ ਲੱਗੇ ਇਹਨਾਂ ਕੋਲੇ ਕਿਹੜੀ ਚੀਜ਼ ਹੈ ਜਿਹੜੀ ਚਾਰ ਲੱਖ ਕਰੋੜ ਦੀ ਵੇਚ ਕੇ।
ਪਰ ਸੁਣਨ ਵਿੱਚ ਇਹ ਹੈ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਕਰ ਰਹੇ ਆ, ਇਹ ਕਿਸਾਨਾਂ ਤੋਂ ਜ਼ਮੀਨ ਲੈ ਕੇ ਇਹ ਬੈਂਕ ਕੋਲੇ ਰੱਖ ਕੇ ਇਹਨਾਂ ਨੇ ਲੋਨ ਲੈਣਾ ਉਹਤੇ।
ਹਾਂ। ਬੈਂਕ ਤੋਂ ਲੋਨ ਲੈ ਲਿਆ, ਕਿਸ ਕੰਮ ਆਇਆ ਫਿਰ? ਜ਼ਮੀਨ ਪਈ ਆ, ਲੈ ਕੇ ਤੁਰ ਗਏ।
ਲੈ ਕੇ ਤੁਰ ਗਏ, ਲੈ ਕੇ ਤੁਰ ਗਏ, ਮਰਿਆ ਕੌਣ?
ਕਿਸਾਨ ਤੇ ਵਿਚਾਰਾ ਮਜ਼ਦੂਰ ਜਿਹੜਾ ਉਹਦੇ ਕੋਲੇ ਕੰਮ ਕਰਦਾ, ਇਹ ਲੈ ਕੇ ਤੁਰ ਗਏ।
ਤੇ ਫਿਰ ਇਹ ਕਿੱਦਾਂ ਕਹਿੰਦੇ ਫਿਰ ਇਹ ਕਿੱਦਾਂ ਕਹਿੰਦੇ ਵੀ ਅਸੀਂ ਪਬਲਿਕ ਦੇ ਹਿਤੈਸ਼ੀ ਆ, ਅਸੀਂ ਆਮ ਆਦਮੀ ਆ?
ਹਿਤੈਸ਼ੀ ਨਹੀਂ, ਇਹ ਤਾਂ ਪਬਲਿਕ ਦੇ ਦੁਸ਼ਮਣ ਨੇ। ਹਿਤੈਸ਼ੀ ਸ਼ਬਦ ਬਹੁਤ ਵੱਡਾ ਹੈ।
ਹੂੰ
ਪੱਕੇ ਦੁਸ਼ਮਣ। ਜੇ ਦੁਸ਼ਮਣ ਬੰਦਾ ਬ- ਬੰਦਾ ਮਾਰ ਕੇ ਖਾਣ ਤੋਂ ਬਾਅਦ ਕਹੇ ਮੈਂ ਤਾਂ ਇਹਦਾ ਬੜਾ ਹਿਤੈਸ਼ੀ ਸੀ, ਮੈਂ ਇਸ ਕਰਕੇ ਮਾਰ ਕੇ ਖਾਧਾ ਵੀ ਗਰਮੀ ਸਰਦੀ ਨਹੀਂ ਝੱਲ ਸਕਦਾ, ਚਲੋ ਮੈਂ ਇਹਦਾ ਕਲਯੁਗ ਕੱਟ ਦਿਆਂ, ਕਲਯੁਗ ਕੱਟਣ ਦੇ ਮਾਰੇ ਨੇ ਵੀ ਭਾਈ ਮੈਂ ਇਹਨੂੰ ਮਾਰ ਕੇ ਖਾ ਲਿਆ।
ਉਹ ਗੱਲ ਲੰਬੀ ਨਾਲ ਜਾਈਏ, ਇਹਦਾ ਹੱਲ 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 ਕੀ ਹੋ ਸਕਦਾ? ਤੁਸੀਂ ਬੁੱਧੀਜੀਵੀ ਹੋ, ਤੁਸੀਂ ਬ- ਬੜੀ ਦੇਰ ਹਾਂ।
ਹਾਲੇ ਹੁਣ ਇੱਕ ਮਿੰਟ 'ਚ, ਹਾਂ, ਇੱਕ ਮਿੰਟ 'ਚ ਇਹਨੂੰ ਵਾਪਸ ਕਰਨ, ਇਹ ਪਾਲਿਸੀ ਨੂੰ ਹੁਣੇ ਵਿਦਡਰਾ ਕਰਨ, ਵਾਪਸ ਲੈਣ ਵੀ ਅਸੀਂ ਇਹੋ ਜਿਹੀਆਂ ਨੀਤੀਆਂ ਨਹੀਂ ਕਰਨੀਆਂ।
ਹੂੰ
ਕਿਹੜੀ ਅਰਬਨਾਈਜੇਸ਼ਨ ਹੈ, ਕਿਹੜਾ ਸ਼ਹਿਰੀਕਰਨ ਹੈ ਜਿਹੜਾ ਇਹਨਾਂ ਦੀ ਮਜਬੂਰੀ ਬਣ ਗਿਆ?
ਹੂੰ
ਸਮਝੋ ਗੱਲ ਨਾ, ਕਿਹੜਾ ਸ਼ਹਿਰੀਕਰਨ ਹੈ ਜਿਹੜਾ ਇਹਨਾਂ ਦੀ ਮਜਬੂਰੀ ਬਣ ਰਿਹਾ? ਪਤਾ ਲੱਗਿਆ ਨਾ ਵੀ ਜੇ ਪੰਜਾਬ ਦਾ ਸ਼ਹਿਰੀਕਰਨ ਨਾ ਹੋਇਆ ਤੇ ਪੰਜਾਬ ਦੀ ਤਰੱਕੀ ਨਹੀਂ ਹੋਣੀ, ਤੇ ਜੇ ਪੰਜਾਬ ਵਿੱਚ ਖੇਤੀ ਨਾ ਰਹੀ ਫਿਰ ਫਿਰ ਤਰੱਕੀ ਕਿੱਥੋਂ ਕਰੋਗੇ?
ਹੂੰ। ਫਿਰ ਤਰੱਕੀ ਫਿਰ ਤਰੱਕੀ ਕਿੱਥੋਂ ਹੋਏਗੀ? ਫਿਰ ਤਰੱਕੀ ਕਿੱਥੋਂ ਕਰੋਗੇ? ਕਿਉਂਕਿ ਜਿਹੜਾ ਪੰਜਾਬ ਪੰਜਾਬ ਹੈ ਹੀ ਕਿਸਾਨੀ ਸੂਬਾ, ਕਿਸਾਨੀ ਧੁਰੇ ਤੇ ਖੜਾ ਹੈ।
ਤੁਹਾਨੂੰ ਅਨਾਜ ਨਹੀਂ ਮਿਲਣਾ। ਸਾਨੂੰ ਧੁਰਾ ਖੜਾ ਹੈ।
ਹੂੰ।
ਉਹਨੂੰ ਤੁਸੀਂ ਕਹਿੰਦਾ ਕੁਚਲ ਰਹੇ ਹੋ। ਅਨਾਜ ਮਿਲਿਆ ਨਹੀਂ ਸੀ। ਉੱਨੀ ਸੌ ਬਾਹਠ ਦੀਆਂ ਗੱਲਾਂ ਸੁਣੋ, ਜਦੋਂ ਅਮਰੀਕਾ ਤੋਂ ਤੁਸੀਂ ਕਣਕ ਲੈਂਦੇ ਸੀ, ਹਾਂ, ਆਪ ਤਾਂ ਖਾਂਦੇ ਕਣਕ ਫਾਰਮੀ ਤੇ ਮੈਨੂੰ ਦਿੰਦੇ ਮੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਉਹ ਗੀਤ ਸੀ ਇਹ।
ਲਾਲ ਕਣਕ, ਮਸੀਕਣ ਕਣਕ ਬੋਲਦੇ ਸੀ ਉਹਨੂੰ। ਹਾਂ ਵੇਲ ਵੇਲ ਥੱਕੀ, ਉਹ ਮੇਰੇ ਵੀ ਯਾਦ ਆ, ਉਹ ਲਾਲ ਕਣਕ ਸੀ, ਜਦੋਂ ਰੋਟੀ ਬਣਾਉਂਦੇ ਸੀ ਲਾਲ ਬਣਦੀ ਸੀ ਉਹਦੀ, ਛੋਟੇ ਛੋਟੇ ਹੁੰਦੇ ਸੀ ਅਸੀਂ ਉਦੋਂ।
ਕਣਕ ਸੀ। ਬਣਦੀ ਸੀ। ਬਿਲਕੁਲ ਛੋਟੇ ਛੋਟੇ ਹੁੰਦੇ ਸੀਗੇ, ਸਾਰੇ ਵੇਖਿਆ ਉਹ।
ਹੂੰ।
ਠੀਕ ਹੈ ਨਾ?
ਬਿਲਕੁਲ, ਸਾਰੇ ਅਸੀਂ ਉਹ ਸਭ ਕੁਝ ਦੇਖ ਚੁੱਕੇ ਹਾਂ।
ਔਰ ਅਮਰੀਕਾ ਦੀਆਂ ਸ਼ਰਤਾਂ ਸੀ ਵੀ ਮੈਥੋਂ ਪੁੱਛੇ ਬਗੈਰ ਤੁਸੀਂ ਕੋਈ ਵੀ ਰਾਸ਼ਟਰੀ ਤੇ ਅੰਤਰਰਾਸ਼ਟਰੀ ਸੰਧੀ ਨਹੀਂ ਕਰਨੀ।
ਹੂੰ।
ਸਿਰਫ ਕਣਕ ਦੇਣ ਬਦਲੇ।
ਕਣਕ ਦੇਣ ਬਦਲੇ ਪੀ ਐਲ ਚਾਰ ਸੌ ਅੱਸੀ ਦਾ ਸਮਝੌਤਾ ਸੀ, ਪੀ ਐਲ ਚਾਰ ਸੌ ਅੱਸੀ।
ਤੇ ਕੀ ਹੁਣ ਇਹ ਵੀ ਦੁਬਾਰਾ ਉਧਰ ਨੂੰ ਜਾ ਰਹੇ ਹਾਂ ਅਸੀਂ?
ਉਧਰ ਹੀ ਗਏ। ਹੁਣ ਤਾਂ ਇਹ ਆ ਵੀ ਇਹਨਾਂ ਕੋਲੇ ਪੱਚੀ ਛੱਬੀ ਮਹੀਨੇ ਦਾ ਟਾਈਮ ਹੈ।
ਨਾ, ਪੱਚੀ ਪੰਦਰਾਂ ਦਾ ਰਹਿ ਗਿਆ ਜੀ, ਸੋਲਾਂ ਦਾ ਰਹਿ ਗਿਆ।
ਹਾਂ, ਠੀਕ ਹੈ ਨਾ?
ਹੂੰ।
ਤੇ ਲੋਕੀ ਤਕੜੇ ਹੋਣ, ਅੱਗੋਂ ਖੜ ਜਾਣ, ਫਿਰ ਸਿਆਸਤਦਾਨ ਭੱਜ ਲੈਂਦੇ ਆ। ਲੋਕਾਂ ਦੀ ਚੇਤਨਾ ਮੂਹਰੇ ਵੱਡੇ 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 ਖੱਬੀ ਖਾਨ ਭੱਜ ਲੈਂਦੇ ਆ। ਭਾਵੇਂ ਫਰਾਂਸ ਦਾ ਬਾਦਸ਼ਾਹ ਹੋਵੇ, ਭਾਵੇਂ ਜਰਮਨ ਦਾ ਹਿਟਲਰ ਹੋਵੇ, ਕੋਈ ਵੀ ਹੈ, ਜਦੋਂ ਲੋਕ ਇਕੱਠੇ ਹੋ ਕੇ ਬੋਲਦੇ ਆ ਨਾ, ਚੇਤਨ ਹੋ ਕੇ ਸੰਘਰਸ਼ ਕਰਦੇ ਆ ਤੇ ਇਹਨਾਂ ਜ਼ਾਲਮਾਂ ਦੇ ਮੂਹਰੇ ਆ ਜਾਂਦੇ ਆ, ਫਿਰ ਇਹ ਮੈਦਾਨ ਛੱਡ ਕੇ ਭੱਜਦੇ ਆ।
ਫਿਰ ਚੇਤਨ ਹੋਣ ਦੀ ਬਹੁਤ ਬਹੁਤ ਜ਼ਿਆਦਾ ਲੋੜ ਹੈ।
ਟਾਈਮ ਤਾਂ ਲੱਗਦਾ। ਲੱਗਦਾ ਪਰ ਟਾਈਮ ਲੱਗਦਾ, ਪਰ ਚੇਤਨ ਹੋਣਾ ਪਊ।
ਟਾਈਮ ਲੱਗਦਾ ਹੈ। ਪਰ ਜਿੱਦਾਂ ਕਹਿੰਦੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਦੋਂ ਉਹਨਾਂ ਨੇ ਕਿਸਾਨੀ ਵੇਲੇ ਲਾਏ ਸੀਗੇ ਧਰਨੇ ਮੋਰਚੇ
ਹਾਂ ਲਾਏ।
ਤੇ ਜੇ ਹੁਣ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਹੁੰਦੀ ਹੈ ਤਾਂ ਹੁਣ ਲੈਂਡ ਪੂਲਿੰਗ ਪਾਲਿਸੀ ਵਿੱਚ ਇੱਕ ਮਜ਼ਦੂਰ ਕਿੱਥੇ ਕਿੱਥੇ ਸਟੈਂਡ ਕਰਦਾ?
ਹਾਂ। ਕਿਤੇ ਵੀ ਨਹੀਂ ਵਿਚਾਰਾ।
ਹੂੰ।
ਨਾ ਕਿਉ ਨਾ ਕਿਸਾਨ ਨਾ ਮਜ਼ਦੂਰ, ਦੋਨੇ ਨਹੀਂ ਰਹੇ।
ਹੂੰ।
ਇੱਕ ਤਾਂ ਕਿੱਥੇ ਰਹਿਣੀ ਆ?
ਇੱਕ ਤਾਂ ਕਿੱਥੇ ਰਹਿ?
ਦੋਨੇ ਕੁਚਲ ਤੇ। ਹਾਂ, ਇਹ ਤਾਂ ਮਰਿਆਂ ਦੀ ਕਬਰ ਬਣ ਗਈ ਵੀ ਕਿਸਾਨ ਮਜ਼ਦੂਰ ਦਾ ਸਾਂਝਾ ਸਿਵਾ।
ਕੀ ਕਹੋਗੇ ਜਾਂਦੇ ਜਾਂਦੇ ਦੋ ਸ਼ਬਦਾਂ ਦੇ ਵਿੱਚ?
ਦੇਖੋ, ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਆਰਥਿਕ ਨੀਤੀਆਂ ਜਿਹੜੀਆਂ ਮੁਲਕ ਦੇ ਵਿੱਚ ਘੜਨੀਆਂ ਬਹੁਤ ਖਤਰਨਾਕ। ਪੰਜਾਬ ਇੱਕ ਬਾਕਾਇਦਾ ਖੇਤੀਬਾੜੀ ਦਾ ਸੂਬਾ, ਪੰਜਾਬ ਹੋਇਆ, ਹਰਿਆਣਾ ਹੋਇਆ। ਜੇ ਤੇ ਖੇਤੀਬਾੜੀ ਨੂੰ ਢਾਹ ਲੱਗਦੀ ਹੈ ਤਾਂ ਥੋੜਾ ਵਿਕਾਸ ਨਹੀਂ ਹੋਣਾ, ਇਹ ਪੱਕੀ ਗੱਲ ਹੈ।
ਪੱਕੀ ਗੱਲ ਹੈ।
ਜਿੱਥੇ ਮਰਜ਼ੀ ਭੱਜ ਲੈਣ, ਖੇਤੀਬਾੜੀ ਨੂੰ ਢਾਹ ਲੱਗਣ ਦੇ ਨਾਲ ਵਿਕਾਸ ਦਾ ਸੱਤਿਆਨਾਸ਼ ਤੇ ਹਿੰਦੁਸਤਾਨ ਦਾ ਵੀ ਨੱਕ ਵੱਢਿਆ ਜਾਣਾ ਹੈ, ਕਿਉਂਕਿ ਇਹਨਾਂ ਦਾ ਕੇਂਦਰੀ ਪੂਲ ਵਿੱਚ ਜਿਹੜਾ ਹਿੱਸਾ ਪਾਉਂਦੇ ਆ ਨਾ, ਉਹਦੇ ਕਰਕੇ ਉਹਨਾਂ ਦਾ ਗੁਜ਼ਾਰਾ ਹੈ। ਤੁਹਾਨੂੰ ਪਤਾ ਕਿੰਨੀ ਕੁ ਕਣਕ ਹੁੰਦੀ ਹੈ ਬਾਹਰ, ਖਾਣ ਵਾਲੇ ਹੀ ਨੇ ਰੋਟੀਆਂ, ਹੁੰਦਾ ਕੁਝ ਨਹੀਂ।
ਕਣਕ ਬਣਾਉਣ ਵਾਲਾ ਕੋਈ ਨਹੀਂ, ਖਾਣ ਵਾਲੇ ਆ।
ਖਾਣ ਵਾਲੇ ਆ।
ਖਾਣ ਵਾਲੇ ਆ।
ਖਾਣ ਵਾਲੇ ਆ।
ਕਣਕ ਬਣਾਉਣ ਵਾਲਾ ਕੋਈ ਨਹੀਂ, ਬਾਪੂ ਬਲਕੌਰ ਸਿੰਘ ਜੀ ਕਹਿੰਦੇ ਵੀ ਖਾਣ ਵਾਲੇ ਬਹੁਤ ਹੈ।
ਹਾਂ।
ਬੜੀ ਬੇਬਾਕ ਅੱਜ ਦੀ ਜਿਹੜੀ ਇਹ ਗੱਲਬਾਤ ਲੈਂਡ ਪੂਲਿੰਗ ਪਾਲਿਸੀ ਬਾਰੇ ਬਾਪੂ ਜੀ ਹੋਰਾਂ ਨੇ ਦੱਸੀ ਹੈ। ਸੋ ਚਿੰਤਤ ਹੋਣ ਦੀ ਲੋੜ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਜਿਹੜਾ ਪਹਿਲਾਂ ਨਾਰਾ ਲਾਇਆ ਸੀ, ਉਹਨੂੰ ਕਾਇਮ ਰੱਖਦੇ ਹੋਏ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ। ਸੋ ਸਾਡੀ ਇਹ ਗੱਲਬਾਤ ਤੁਹਾਨੂੰ ਅੱਜ ਤੱਕ ਕਿੱਦਾਂ ਦੀ ਲੱਗੀ, ਇਹਦੇ ਬਾਰੇ ਜਿਹੜੇ ਬਹੁਮੁੱਲੇ ਵਿਚਾਰ ਆ ਉਹ ਸਾਨੂੰ ਜ਼ਰੂਰ ਦੇਣੇ। ਸੋ ਬਾਪੂ ਬਲਕੌਰ ਸਿੰਘ, ਤੁਸੀਂ ਆਪਣਾ ਬਹੁਤ ਮੁੱਲਾ ਵਕਤ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੀ ਆਇਆਂ ਨੂੰ।